ਮਾਂ ਬਾਪ ਦਾ ਜਿਹੜਾ ਰਿਸ਼ਤਾ ਹੈ, ਮਨੁੱਖ ਵਾਸਤੇ ਸਭ ਤੋਂ ਨਜ਼ਦੀਕੀ ਰਿਸ਼ਤਾ ਹੈ। ਬੱਚੇ ਨੂੰ ਜੇ ਦੁਨੀਆ ਵਿੱਚ ਸਭ ਤੋਂ ਪਹਿਲਾਂ ਕਿਸੇ ਰਿਸ਼ਤੇ ਦੀ ਸਮਝ ਆਉਂਦੀ ਹੈ ਨਾ, ਉਹ ਸਭ ਤੋਂ ਪਹਿਲਾ ਰਿਸ਼ਤਾ ਹੈ ਮਾਂ ਬਾਪ ਦਾ, ਜਿਹਦੇ ਬਾਰੇ ਸਤਿਗੁਰੂ ਮਹਾਰਾਜ ਜੀ ਨੇ ਬਾਣੀ 'ਚ ਕਿਹਾ, ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜੇ ਮਾਏ ਬਾਪ ਕੀ ਸੁੱਧ। ਜਦੋਂ ਵੀ ਬੱਚਾ ਸਮਝਣਾ ਸ਼ੁਰੂ ਕਰਦਾ ਹੈ ਨਾ, ਤੇ ਸਤਿਗੁਰੂ ਮਹਾਰਾਜ ਕਹਿੰਦੇ ਸਭ ਤੋਂ ਪਹਿਲੀ ਸਮਝ ਬੱਚੇ ਨੂੰ ਮਾਂ ਤੇ ਬਾਪ ਦੇ ਰਿਸ਼ਤੇ ਦੀ ਆਉਂਦੀ ਹੈ। ਮਾਂ ਬਾਪ ਆਪਣੇ ਬੱਚਿਆਂ ਦੀ ਕਿਵੇਂ ਪਾਲਣਾ ਕਰਦੇ ਨੇ, ਭਾਈ ਗੁਰਦਾਸ ਜੀ ਉਹਨਾਂ ਨੇ ਇੱਕ ਬੜਾ ਪਿਆਰਾ ਜ਼ਿਕਰ ਕੀਤਾ ਹੈ। ਭਾਈ ਗੁਰਦਾਸ ਜੀ ਕਹਿੰਦੇ ਬੱਚਾ ਜਦੋਂ ਛੋਟਾ ਹੁੰਦਾ ਹੈ ਤੇ ਮਾਂ ਬੱਚੇ ਨੂੰ ਪੰਘੂੜੇ ਵਿੱਚ ਪਾ ਕੇ ਘਰ ਦੇ ਕੰਮਕਾਰ ਕਰਦੀ ਹੈ। ਕਈ ਵਾਰ ਹੋ ਸਕਦਾ ਹੈ ਮਾਂ ਨੂੰ ਆਪਣੇ ਪਤੀ ਦੀ ਆਵਾਜ਼ ਨਾ ਸੁਣੇ, ਹੋ ਸਕਦਾ ਕਿਸੇ ਗਵਾਂਢੀ ਦੀ ਆਵਾਜ਼ ਉਹਦੇ ਕੰਨਾਂ ਵਿੱਚ ਨਾ ਪਵੇ, ਪਰ ਬੱਚਾ ਪੰਘੂੜੇ ਵਿੱਚ ਪਿਆ ਹੈ ਤੇ ਮਾਂ ਸਾਰੇ ਘਰ ਦੇ ਕੰਮਕਾਰ ਕਰਦੀ ਹੈ। ਪਰ ਘਰ ਦੇ ਕੰਮਕਾਰ ਕਰਦਿਆਂ ਮਾਂ ਦਾ ਸਾਰਾ ਧਿਆਨ ਆਪਣੇ ਬੱਚੇ ਵਿੱਚ ਹੁੰਦਾ ਹੈ ਕਿ ਮੇਰੇ ਬੱਚੇ ਨੂੰ ਕੋਈ ਤਕਲੀਫ ਤਾਂ ਨਹੀਂ ਹੋ ਰਹੀ, ਮੇਰਾ ਬੱਚਾ ਰੋ ਤਾਂ ਨਹੀਂ ਰਿਹਾ। ਤੇ ਜਦੋਂ ਪੰਘੂੜੇ 'ਚ ਪਿਆ ਬੱਚਾ ਮਾੜੀ ਜਿਹੀ ਆਵਾਜ਼ ਦਿੰਦਾ ਹੈ ਨਾ, ਮਾਂ ਸਾਰਾ ਕੰਮਕਾਰ ਛੱਡ ਕੇ ਉਸੇ ਵੇਲੇ ਆਪਣੇ ਬੱਚੇ ਦੇ ਕੋਲੇ ਪਹੁੰਚ ਜਾਂਦੀ ਹੈ। ਜਿਵੇਂ ਜਿਵੇਂ ਬੱਚਾ ਜਵਾਨ ਹੁੰਦਾ ਹੈ, ਜਦੋਂ ਜਵਾਨ ਹੋ ਕੇ ਬੱਚਾ ਕੋਈ ਗਲਤੀ ਕਰਦਾ ਤੇ ਜਿਹੜਾ ਪਿਤਾ ਦਾ ਸੁਭਾਅ ਹੈ ਨਾ, ਪਿਤਾ ਦਾ ਸੁਭਾਅ ਹੁੰਦਾ ਹੈ ਆਪਣੇ ਬੱਚਿਆਂ ਨੂੰ ਝਿੜਕਣਾ। ਜਦੋਂ ਬਾਪ ਕੋਲੇ ਕੋਈ ਬੱਚੇ ਦੀ ਗੱਲ ਆਉਂਦੀ ਹੈ, ਬਾਪ ਆਪਣੇ ਬੱਚੇ ਨੂੰ ਝਿੜਕਦਾ ਹੈ, ਆਪਣੇ ਬੱਚੇ ਨੂੰ ਟੋਕਦਾ ਹੈ, ਪਰ ਉਹਦੇ ਝਿੜਕਣ ਪਿੱਛੇ ਵੀ ਉਹ ਆਪਣੇ ਬੱਚੇ ਦਾ ਭਲਾ ਕਰਨਾ ਚਾਹੁੰਦਾ ਹੈ। ਮਹਾਰਾਜ ਜੀ ਨੇ ਪਾਵਨ ਬਾਣੀ 'ਚ ਬੜੇ ਪਿਆਰੇ ਬਚਨ ਕਹੇ ਨੇ। ਸਤਿਗੁਰੂ ਮਹਾਰਾਜ ਕਹਿੰਦੇ, ਜੈਸਾ ਬਾਲਕ ਭਾਏ ਸੁਭਾਈ, ਲੱਖ ਅਪਰਾਧ ਕਮਾਵੇ। ਬੱਚਾ ਲੱਖਾਂ ਗਲਤੀਆਂ ਵੀ ਕਰੇ ਨਾ, ਪਿਤਾ ਦਾ ਸੁਭਾਅ ਹੈ। ਪਿਤਾ ਆਪਣੇ ਬੱਚੇ ਨੂੰ ਝਿੜਕਦਾ ਜ਼ਰੂਰ ਹੈ, ਪਰ ਸਤਿਗੁਰੂ ਜੀ ਕਹਿੰਦੇ ਜੈਸਾ ਬਾਲਕ ਭਾਏ ਸੁਭਾਈ, ਲੱਖ ਅਪਰਾਧ ਕਮਾਵੈ, ਕਰ ਉਪਦੇਸ਼ ਝਿੜਕੇ ਬਹੁ ਭਾਂਤੀ, ਬਹੁੜ ਪਿਤਾ ਗਲ ਲਾਵੈ। ਜਿੱਦਾਂ ਬੱਚੇ ਨੂੰ ਪਿਤਾ ਝਿੜਕਦਾ ਹੈ ਤੇ ਝਿੜਕਣ ਤੋਂ ਬਾਅਦ ਇੱਕ ਪਿਤਾ ਦਾ ਸੁਭਾਅ ਹੈ ਵੀ ਉਹ ਆਪਣੇ ਬੱਚੇ ਨੂੰ ਗਲ ਨਾਲ ਲਾਉਂਦਾ ਹੈ। ਹੁਣ ਤਿੰਨ ਚੀਜ਼ਾਂ ਇਹਦੇ ਚ ਨੋਟ ਕਰਨ ਵਾਲੀਆਂ ਨੇ। ਜਦੋਂ ਬੱਚਾ ਗਲਤੀ ਕਰਦਾ ਹੈ, ਗਲਤੀ ਕਰਦਿਆਂ ਪਿਤਾ ਝਿੜਕਦਾ ਹੈ, ਉਹਦੇ ਝਿੜਕਣ ਪਿੱਛੇ ਵੀ ਇਸ ਗੱਲ ਦੀ ਆਸ ਹੈ ਕਿ ਮੈਂ ਆਪਣੇ ਬੱਚੇ ਨੂੰ ਕਿਸੇ ਸਿੱਧੇ ਰਸਤੇ ਤੇ ਪਾ ਸਕਾਂ। ਤੇ ਜਦੋਂ ਜਦੋਂ ਪਿਤਾ ਝਿੜਕਦਾ ਹੈ ਨਾ, ਝਿੜਕਣ ਤੋਂ ਬਾਅਦ ਆਪਣੇ ਬੱਚੇ ਨੂੰ ਗਲ ਨਾਲ ਵੀ ਲਾਉਂਦਾ ਹੈ।
ਪਰ ਜਿਹੜਾ ਮਾਂ ਦਾ ਸੁਭਾਅ ਹੈ ਨਾ, ਮਾਂ ਆਪਣੇ ਬੱਚੇ ਨੂੰ ਕਦੇ ਝਿੜਕਦੀ ਨਹੀਂ। ਮਾਂ ਜਦੋਂ ਦਿੰਦੀ ਹੈ ਨਾ, ਆਪਣੇ ਬੱਚੇ ਨੂੰ ਅਸੀਸ ਦਿੰਦੀ ਹੈ, ਮਾਂ ਆਸ਼ੀਰਵਾਦ ਦਿੰਦੀ ਹੈ। ਤੇ ਜਿਹੜਾ ਮਾਂ ਦਾ ਆਸ਼ੀਰਵਾਦ ਹੁੰਦਾ ਹੈ ਨਾ, ਯਾਦ ਰੱਖਿਓ, ਬੱਚਿਆਂ ਨੂੰ ਬੁਲੰਦੀਆਂ ਤੱਕ ਲੈ ਜਾਂਦਾ ਹੈ। ਇਹ ਮਾਂ ਦੇ ਪਾਲਣ ਉੱਤੇ ਡਿਪੈਂਡ ਕਰਦਾ ਹੈ। ਮਾਂ ਕੱਲਾ ਆਪਣੇ ਬੱਚੇ ਨੂੰ ਦੁੱਧ ਹੀ ਨਹੀਂ ਪਿਆਉਂਦੀ, ਮਾਂ ਆਪਣਾ ਸੀਨਾ ਵੀ ਘੋਲ ਕੇ ਆਪਣੇ ਬੱਚੇ ਨੂੰ ਪਿਆ ਦਿੰਦੀ ਹੈ। ਮਾਂ ਦਿਲ ਵੀ ਪਿਆਉਂਦੀ ਹੈ ਆਪਣੇ ਬੱਚੇ ਨੂੰ। ਮਾਂ ਆਪਣੀਆਂ ਆਂਦਰਾਂ ਤੱਕ ਆਪਣੇ ਬੱਚੇ ਨੂੰ ਦੇ ਦਿੰਦੀ ਹੈ। ਤੇ ਯਾਦ ਰੱਖਿਓ, ਜਦੋਂ ਮਾਂ ਦੇ ਕੋਲ ਕੋਈ ਬੱਚੇ ਦੀ ਗਲਤੀ ਆਉਂਦੀ ਹੈ ਨਾ, ਮਾਂ ਝਿੜਕਦੀ ਨਹੀਂ, ਮਾਂ ਆਪਣੇ ਬੱਚੇ ਨੂੰ ਅਸੀਸ ਦਿੰਦੀ ਹੈ। ਜਿਹਦੇ ਬਾਰੇ ਸਤਿਗੁਰੂ ਨੇ ਬਾਣੀ 'ਚ ਕਿਹਾ ਨਾ, ਪੂਤਾ ਮਾਤਾ ਕੀ ਆਸੀਸ। ਮਾਂ ਆਸ਼ੀਰਵਾਦ ਦਿੰਦੀ ਹੈ ਤੇ ਆਸ਼ੀਰਵਾਦ ਪਿੱਛੇ ਮਾਂ ਦਾ ਇਹ ਭਾਵਨਾ ਹੁੰਦੀ ਹੈ ਕਿ ਮੇਰਾ ਪੁੱਤ ਕਿਸੇ ਚੰਗੇ ਮੁਕਾਮ ਤੇ ਪਹੁੰਚ ਜਾਏ। ਹਾਂ, ਵੱਖਰੀ ਗੱਲ ਹੈ, ਅੱਜ ਸਾਡੇ ਸਮਾਜ ਵਿੱਚ ਮਾਂ-ਬਾਪ ਤਾਂ ਧੀਆਂ ਪੁੱਤਰਾਂ ਵਾਸਤੇ ਬਹੁਤ ਕੁਝ ਕਰਦੇ ਨੇ, ਪਰ ਅੱਜ ਸਾਡਾ ਸਮਾਜ ਇੱਥੋਂ ਤੱਕ ਗਿਰ ਗਿਆ ਹੈ ਕਿ ਅੱਜ ਮਾਂ-ਬਾਪ ਦੀ ਕਦਰ ਵੀ ਨਹੀਂ ਹੋ ਰਹੀ। ਕਿਸੇ ਨੇ ਇੱਕ ਬੜੀ ਪਿਆਰੀ ਗੱਲ ਲਿਖੀ, ਕਹਿਣ ਲੱਗੇ ਪੁਰਾਣੇ ਸਮਿਆਂ 'ਚ ਨਾ ਰਾਜੇ ਮਹਾਰਾਜੇ ਵੀ ਕਈ ਵਾਰ ਜੋਗੀ ਬਣ ਜਾਇਆ ਕਰਦੇ ਸੀ। ਇੱਕ ਗੋਪੀ ਨਾਥ ਜਿਹੜਾ ਉਹਨਾਂ ਸਮਿਆਂ 'ਚ ਬੜਾ ਫੇਮਸ ਜੋਗੀ ਸੀ। ਤੇ ਜਦੋਂ ਕੋਈ ਬੰਦਾ ਜੋਗੀ ਬਣਦਾ ਹੈ ਨਾ, ਉਹਨੂੰ ਜੋਗੀ ਬਣਾਉਣ ਤੋਂ ਪਹਿਲਾਂ ਇਹ ਦੱਸਿਆ ਜਾਂਦਾ ਹੈ ਵੀ ਜਦੋਂ ਜੋਗੀ ਬਣੇਗਾ, ਜਦੋਂ ਤਨ ਉੱਤੇ ਜੋਗੀਆਂ ਵਾਲੇ ਵਸਤਰ ਪਾਏਗਾ, ਤੈਨੂੰ ਸਭ ਤੋਂ ਪਹਿਲਾਂ ਆਪਣੇ ਘਰਾਂ 'ਚ ਮੰਗਣਾ ਪਏਗਾ। ਉਹਦਾ ਕਾਰਨ ਪਤਾ ਕੀ ਹੈ? ਉਹ ਬੱਚੇ ਦੇ ਅੰਦਰੋਂ ਮਾਂ ਦੀ ਮਮਤਾ ਤੇ ਉਹਦੇ ਅੰਦਰੋਂ ਹੰਕਾਰ ਮਾਰਨਾ ਚਾਹੁੰਦੇ ਨੇ ਵੀ ਜਦੋਂ ਆਪਣਿਆਂ ਵਿੱਚ ਜਾ ਕੇ ਬੰਦਾ ਮੰਗੇਗਾ ਨਾ, ਉਦੋਂ ਇਹਦੇ ਅੰਦਰੋਂ ਹੰਕਾਰ ਮਰ ਜਾਏਗਾ ਤੇ ਰਿਸ਼ਤਿਆਂ ਦੀ ਮਮਤਾ ਖਤਮ ਹੋ ਜਾਏਗੀ। ਹੁਣ ਗੋਪੀਨਾਥ ਜਦੋਂ ਜੋਗੀ ਬਣਿਆ, ਬਾਦਸ਼ਾਹ ਸੀ, ਰਾਜਾ ਸੀ ਆਪਣੇ ਸਮੇਂ ਦਾ, ਤਨ ਉੱਤੇ ਜੋਗੀਆਂ ਵਾਲੇ ਵਸਤਰ ਪਾਏ ਤੇ ਆਪਣੇ ਘਰਾਂ 'ਚ ਮੰਗਣ ਤੁਰ ਪਿਆ। ਜਿਹਦੇ ਦਰਵਾਜ਼ੇ ਤੇ ਜਾਂਦਾ ਹੈ, ਝੋਲੀ ਅੱਡਦਾ ਹੈ, ਕੋਈ ਸੋਨਾ ਦਾਨ ਕਰਦਾ, ਕੋਈ ਪੈਸਾ ਦਾਨ ਕਰਦਾ, ਕੋਈ ਹੀਰੇ ਦਾਨ ਕਰਕੇ ਝੋਲੀ 'ਚ ਪਾ ਰਿਹਾ ਹੈ। ਜਦੋਂ ਸਾਰੇ ਮਹਿਲਾਂ ਦਾ ਚੱਕਰ ਲਾ ਕੇ ਤੇ ਆਪਣੀ ਮਾਂ ਦੇ ਦਰਵਾਜ਼ੇ ਤੇ ਆਇਆ ਨਾ, ਤੇ ਮਾਂ ਸਾਹਮਣੇ ਖਾਲੀ ਹੱਥ ਖਲੋਤੀ ਸੀ। ਹੁਣ ਦੇਖੋ ਕਿੱਡੀ ਕਮਾਲ ਦੀ ਗੱਲ ਹੈ, ਬੱਚਾ ਮੰਗਣ ਵਾਸਤੇ ਗਿਆ ਤੇ ਸਾਰਿਆਂ ਦੇ ਘਰਾਂ 'ਚੋਂ ਉਹਨੇ ਕੀਮਤੀ ਚੀਜ਼ਾਂ ਉਹਦੀ ਝੋਲੀ 'ਚ ਪਈਆਂ ਨੇ ਲੋਕਾਂ ਨੇ, ਕਿਸੇ ਨੇ ਹੀਰੇ ਦਾਨ ਕੀਤੇ ਨੇ, ਕਿਸੇ ਨੇ ਮੋਤੀ ਦਾਨ ਕੀਤੇ ਨੇ, ਕਿਸੇ ਪੈਸਾ ਦਾਨ ਕੀਤਾ, ਕਿਸੇ ਕੱਪੜਾ ਦਾਨ ਕੀਤਾ। ਜਦੋਂ ਮਾਂ ਦੇ ਬੂਹੇ ਤੇ ਆਇਆ ਨਾ, ਮਾਂ ਦੇ ਦੋਵੇਂ ਹੱਥ ਖਾਲੀ ਸੀ। ਉਹਨੇ ਆ ਕੇ ਆਖਿਆ, ਮਾਂ, ਸਾਰਿਆਂ ਘਰਾਂ ਚੋਂ ਮੰਗ ਕੇ ਆਇਆ ਤੇ ਲੋਕਾਂ ਨੇ ਇੰਨੀਆਂ ਕੀਮਤੀ ਚੀਜ਼ਾਂ ਮੇਰੀ ਝੋਲੀ 'ਚ ਪਾਈਆਂ ਨੇ, ਮਾਂ ਤੇਰੇ ਕੋਲੋਂ ਮੰਗਣ ਵਾਸਤੇ ਆਇਆ ਤੇ ਮੇਰੇ ਵਾਸਤੇ ਕੁਛ ਨਹੀਂ ਰਿਹਾ ਤੇਰੇ ਕੋਲ।
ਮਾਂ ਨੇ ਹੱਸ ਕੇ ਆਖਿਆ, ਪੁੱਤਰਾ, ਜਿਹੜੀਆਂ ਚੀਜ਼ਾਂ ਤੂੰ ਬਾਕੀ ਮਹਿਲਾਂ ਦੇ ਦਰਵਾਜ਼ਿਆਂ ਤੋਂ ਮੰਗ ਕੇ ਲੈ ਕੇ ਆਇਆ ਹੈ ਨਾ, ਹੋ ਸਕਦਾ ਸਮਾਂ ਆਉਣ ਉੱਤੇ ਚੀਜ਼ਾਂ ਮੁੱਕ ਜਾਣਗੀਆਂ, ਇਹਨਾਂ ਚੀਜ਼ਾਂ ਦੀ ਵਰਤੋਂ ਹੋ ਜਾਏਗੀ, ਖਤਮ ਹੋ ਜਾਣਗੀਆਂ। ਪਰ ਮਾਂ ਨੇ ਕਿਹਾ, ਪੁੱਤਰਾ, ਜਿਹੜੀ ਚੀਜ਼ ਮੈਂ ਦੇਣੀ ਚਾਹੁੰਦੀ ਆ ਨਾ ਤੈਨੂੰ, ਯਾਦ ਰੱਖੀ, ਤੂੰ ਜਿਵੇਂ ਜਿਵੇਂ ਉਹਦੀ ਵਰਤੋਂ ਕਰੇਗਾ ਨਾ, ਮਾਂ ਕਹਿੰਦੀ ਉਸ ਚੀਜ਼ ਦਾ ਤੇਰੀ ਜ਼ਿੰਦਗੀ ਵਿੱਚ ਵਾਧਾ ਹੋਏਗਾ। ਉਹਨੇ ਕਿਹਾ, ਮਾਂ, ਇਦਾਂ ਦੀ ਕਿਹੜੀ ਕੀਮਤੀ ਚੀਜ਼ ਹੈ ਤੇਰੇ ਕੋਲ? ਮਾਂ ਨੇ ਆਪਣੇ ਪੁੱਤ ਦੇ ਸਿਰ ਉੱਤੇ ਹੱਥ ਧਰ ਕੇ ਇਹ ਗੱਲ ਕਹੀ। ਮਾਂ ਕਹਿੰਦੀ, ਪੁੱਤਰਾ, ਤੈਨੂੰ ਅਸੀਸ ਦੇਣ ਲੱਗੀ ਹਾਂ, ਤੈਨੂੰ ਅਸ਼ੀਰਵਾਦ ਦੇਣ ਲੱਗੀ ਹਾਂ, ਤੇ ਜਿਹੜਾ ਮਾਂ ਦਾ ਅਸ਼ੀਰਵਾਦ ਹੈ ਨਾ, ਜਿਹੜੀ ਮਾਂ ਦੀ ਅਸੀਸ ਹੈ, ਇਹ ਯਾਦ ਰੱਖੀ ਸਾਰੀ ਜ਼ਿੰਦਗੀ ਮੁੱਕਣੀ ਨਹੀਂ ਕਦੇ ਤੇਰੇ ਕੋਲ। ਮਾਂ ਨੇ ਸਿਰ ਉੱਤੇ ਹੱਥ ਧਰਿਆ, ਮਾਂ ਨੇ ਅਸੀਸ ਦਿੰਦਿਆਂ ਸ਼ਬਦ ਕਹਿ ਆਖਿਆ, ਪੁੱਤਰਾ, ਰੱਬ ਇੰਨੀ ਕੁ ਮਿਹਰ ਕਰੇ ਕਿ ਦੁਨੀਆ ਦਾ ਹਰ ਚੰਗੇ ਤੋਂ ਚੰਗਾ ਕੱਪੜਾ ਤੂੰ ਆਪਣੇ ਤਨ ਉੱਤੇ ਪਹਿਨੇ। ਦੂਜੀ ਅਸੀਸ ਮਾਂ ਨੇ ਦਿੱਤੀ, ਪੁੱਤਰਾ, ਇਦਾਂ ਦੇ ਸ਼ਾਹੀ ਸੌਣ ਵਾਸਤੇ ਤੇਰੇ ਕੋਲ ਵਸਤਰ ਹੋਣ, ਜਦੋਂ ਤੂੰ ਉਹਨਾਂ ਤੇ ਸੌਵੇਂ ਤੇ ਤੈਨੂੰ ਸੁੱਖ ਦੀ ਨੀਂਦ ਆਵੇ। ਤੀਜੀ ਮਾਂ ਨੇ ਅਸੀਸ ਦਿੱਤੀ, ਤੈਨੂੰ ਛੱਤੀ ਪ੍ਰਕਾਰ ਦੇ ਪਦਾਰਥ ਮਿਲਣ ਖਾਣ ਵਾਸਤੇ। ਤੇ ਜਿਹੜਾ ਜੋਗੀ ਸੀ ਨਾ, ਉਹਨੇ ਹੱਸ ਕੇ ਆਪਣੀ ਮਾਂ ਨੂੰ ਆਖਿਆ, ਮਾਂ, ਜੋਗੀ ਤਾਂ ਬਹੁਤੇ ਕੀਮਤੀ ਕੱਪੜੇ ਆਪਣੇ ਤਨ ਤੇ ਪਹਿਨਦੇ ਨਹੀਂ, ਉਹ ਤਾਂ ਥੋੜਾ ਬਹੁਤ ਤਨ ਤੇ ਕੱਪੜਾ ਪਹਿਨਦੇ ਨੇ। ਮਾਂ, ਇਹ ਕਿਹੜੇ ਆਸ਼ੀਰਵਾਦ ਦੇਈ ਜਾਨੀ ਹੈ? ਮਾਂ, ਤੂੰ ਸੌਣ ਦੀ ਗੱਲ ਕੀਤੀ ਹੈ, ਜੋਗੀ ਤਾਂ ਇੱਕ ਦਰਖਤ ਦੇ ਨਾਲ ਲੱਗ ਕੇ ਘੜੀ ਆਰਾਮ ਕਰ ਲੈਂਦੇ ਨੇ। ਮਾਂ, ਜੇ ਦੁਨੀਆ ਦੇ ਸੁੱਖ ਆਰਾਮ ਤੇ ਚੰਗੀਆਂ ਸੇਜਾਂ ਚਾਹੀਦੀਆਂ ਹੁੰਦੀਆਂ, ਮੈਂ ਕਦੇ ਜੋਗੀ ਨਾ ਬਣਦਾ। ਤੇ ਤੀਜਾ ਬਚਨ ਉਸ ਜੋਗੀ ਨੇ ਕਿਹਾ, ਆਖਿਆ, ਮਾਂ, ਜੇ ਦੁਨੀਆ ਦੇ ਛੱਤੀ ਪ੍ਰਕਾਰ ਦੇ ਪਦਾਰਥ ਹੀ ਖਾਣੇ ਹੁੰਦੇ, ਮਾਂ, ਮੈਂ ਆਪਣੇ ਮਹਿਲਾਂ 'ਚ ਰਹਿ ਕੇ ਖਾ ਲੈਂਦਾ। ਤੇ ਜਿਹੜੀ ਮਾਂ ਨੇ ਗੱਲ ਕਹੀ ਨਾ, ਮਾਂ ਨੇ ਆਖਿਆ, ਪੁੱਤਰਾ, ਮੈਂ ਇਹ ਅਸ਼ੀਰਵਾਦ ਤੈਨੂੰ ਇਸ ਲਈ ਦਿੱਤਾ ਹੈ ਕਿ ਤੇਰੇ ਤਨ ਤੇ ਭਾਵੇਂ ਕੱਪੜੇ ਥੋੜੇ ਹੋਣ ਨਾ, ਜਦੋਂ ਵੀ ਤੇਰੇ ਕੋਲੋਂ ਕਿਸੇ ਦੀ ਧੀ ਲੰਘੇ, ਉਹ ਇਸ ਗੱਲ ਦਾ ਮਾਣ ਮਹਿਸੂਸ ਕਰ ਸਕੇ, ਇਹ ਮੇਰੇ ਭਰਾ ਵਰਗਾ ਹੈ, ਇਹ ਮੇਰੇ ਪਿਤਾ ਵਰਗਾ ਹੈ, ਇਹ ਮੇਰੇ ਬੱਚਿਆਂ ਵਰਗਾ ਹੈ। ਮਾਂ ਨੇ ਕਿਹਾ, ਤਨ ਤੇ ਕੱਪੜੇ ਘੱਟ ਹੋਣ, ਪਰ ਜਿਹੜੀ ਮਾਂ ਦਾ ਆਸ਼ੀਰਵਾਦ ਮੈਂ ਤੈਨੂੰ ਦਿੱਤਾ ਹੈ ਨਾ, ਮੇਰਾ ਕਹਿਣ ਦਾ ਮੀਨਿੰਗ ਹੈ ਤੇਰਾ ਕਿਰਦਾਰ ਬੜਾ, ਬੋਲੋ ਜੀ, ਉੱਚਾ ਹੋਣਾ ਚਾਹੀਦਾ ਹੈ। ਦੂਜਾ ਮਾਂ ਨੇ ਕਿਹਾ, ਪੁੱਤਰਾ, ਦੁਨੀਆ ਦੇ ਲੋਕ ਚੰਗੇ ਚੰਗੇ ਸੌਣ ਵਾਸਤੇ ਬੈੱਡ ਗੱਦੇ ਖਰੀਦ ਲੈਂਦੇ ਨੇ, ਪਰ ਪੁੱਤਰਾ, ਦੁਨੀਆ 'ਚ ਇੰਨੀਆਂ ਟੈਨਸ਼ਨਾਂ ਨੇ, ਇੰਨੇ ਮਹਿੰਗੇ ਬਿਸਤਰਿਆਂ ਤੇ ਪੈਣ ਵਾਲੇ ਲੋਕਾਂ ਨੂੰ ਵੀ ਚੱਜ ਨਾਲ ਆਰਾਮ ਦੀ ਨੀਂਦ, ਬੋਲੋ ਜੀ, ਨਹੀਂ ਆਉਂਦੀ।
ਮਾਂ ਨੇ ਆਖਿਆ, ਪੁੱਤਰਾ, ਮੈਂ ਇਸ ਲਈ ਅਸੀਸ ਦਿੱਤੀ ਹੈ ਕਿ ਮੇਰਾ ਪੁੱਤ ਭਾਵੇਂ ਭੁੰਜੇ ਵੀ ਸੁੱਤਾ ਹੋਵੇ ਨਾ, ਉਹਨੂੰ ਇੰਨੀ ਸੁੱਖ ਦੀ ਨੀਂਦ ਆਵੇ, ਉਹਨੂੰ ਇਦਾਂ ਮਹਿਸੂਸ ਹੋਵੇ ਵੀ ਮੈਂ ਬੜੇ ਕੀਮਤੀ ਬਿਸਤਰਿਆਂ ਉੱਤੇ ਪਿਆ ਹਾਂ। ਤੀਜਾ ਸ਼ਬਦ ਮਾਂ ਨੇ ਕਿਹਾ, ਆਖਿਆ, ਪੁੱਤਰਾ, ਜਿਹੜਾ ਤੀਜਾ ਆਸ਼ੀਰਵਾਦ ਦਿੱਤਾ ਹੈ ਨਾ, ਦੁਨੀਆ ਦੇ ਛੱਤੀ ਪ੍ਰਕਾਰ ਦੇ ਪਦਾਰਥ ਛਕ ਲਵੇਂ। ਮਾਂ ਨੇ ਕਿਹਾ, ਜਿੱਦਾਂ ਦਾ ਕਿਸੇ ਨੇ ਤੇਰੀ ਝੋਲੀ 'ਚ ਪਾ ਦਿੱਤਾ ਨਾ, ਤੂੰ ਦੋਵੇਂ ਟਾਈਮ ਗੁਰੂ ਦਾ ਸ਼ੁਕਰਾਨਾ ਕਰਕੇ ਪ੍ਰਸ਼ਾਦਾ ਛਕੀਂ। ਇਹ ਮਾਂ ਦੀ ਅਸੀਸ ਹੈ। ਅੱਜ ਇਹ ਅਸੀਸ ਆਪਾਂ ਸਾਰਿਆਂ ਨੇ ਉਸ ਵੀਰ ਨੂੰ ਦੇਣੀ ਹੈ ਜਿਹਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ, ਤੇ ਜਿਹੜੀ ਗੁਰੂ ਅਸੀਸ ਦਿੰਦਾ ਨਾ, ਮਹਾਰਾਜ ਨੇ ਬਾਣੀ 'ਚ ਕਿਹਾ, ਪੂਤਾ ਮਾਤਾ ਕੀ ਆਸੀਸ ਨਿਮਖ ਨਾ ਬਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਜਦੋਂ ਮਾਂ ਆਸ਼ੀਰਵਾਦ ਦਿੰਦੀ ਹੈ ਨਾ, ਤੇ ਮਾਂ ਦੀਆਂ ਅਸੀਸਾਂ ਧੀਆਂ ਪੁੱਤਰਾਂ ਨੂੰ ਬੁਲੰਦੀਆਂ ਤੱਕ ਲੈ ਜਾਂਦੀਆਂ ਨੇ। ਠੀਕ ਹੈ, ਮਾਂ ਦੁਨੀਆ ਦੇ ਧਨ ਪਦਾਰਥ ਥੋੜੇ ਦੇ ਸਕਦੀ ਹੈ, ਪਰ ਜਿਹੜੀ ਮਾਂ ਦੀ ਅਸੀਸ ਹੈ ਨਾ, ਜਿਹੜਾ ਮਾਂ ਦਾ ਆਸ਼ੀਰਵਾਦ ਹੈ, ਮਾਂ ਦੇ ਆਸ਼ੀਰਵਾਦ ਦਾ ਦੁਨੀਆ 'ਚ ਕੋਈ ਮੁੱਲ ਨਹੀਂ ਹੈ। ਜਦੋਂ ਮਾਂ ਸਿਰ ਤੇ ਹੱਥ ਧਰ ਕੇ ਬੱਚੇ ਨੂੰ ਪਿਆਰ ਦਿੰਦੀ ਹੈ ਨਾ, ਯਾਦ ਰੱਖਿਓ, ਦੁਨੀਆ ਦੇ ਸਾਰੇ ਦੁੱਖ ਮਿਟ ਜਾਂਦੇ ਨੇ। ਇਸੇ ਕਰਕੇ ਮਹਾਰਾਜ ਨੇ ਬਾਣੀ 'ਚ ਮਾਂ ਨੂੰ ਰੱਬ ਕਿਹਾ ਹੈ। ਮਹਾਰਾਜ ਕਹਿੰਦੇ, ਮਾਂ ਤੇ ਬਾਪ ਜਨਮ ਹੀ ਨਹੀਂ ਦਿੰਦੇ, ਉਹ ਆਪਣੇ ਬੱਚੇ ਨੂੰ ਬੁਲੰਦੀਆਂ ਤੱਕ ਪਹੁੰਚਾਉਣ ਵਾਸਤੇ ਬੜੀਆਂ ਕਠਿਨਾਈਆਂ ਦਾ ਸਾਹਮਣਾ ਕਰਦੇ ਨੇ, ਬੜੀਆਂ ਤਕਲੀਫਾਂ ਵਿੱਚ ਦੀ ਲੰਘਣਾ ਪੈਂਦਾ ਹੈ। ਪਰ ਅੱਜ ਦੁਨੀਆ ਦੇ ਵਿੱਚ ਮਾਂ ਬਾਪ ਦੇ ਰਿਸ਼ਤਿਆਂ ਨੂੰ ਛੱਡ ਕੇ ਦੁਨਿਆਵੀ ਰਿਸ਼ਤੇ ਪਾਲੇ ਜਾ ਰਹੇ ਨੇ। ਅੱਜ ਦੁਨਿਆਵੀ ਰਿਸ਼ਤਿਆਂ ਨਾਲ ਮੋਹ ਵਧਾਇਆ ਜਾ ਰਿਹਾ ਹੈ, ਮਾਂ ਬਾਪ ਦੇ ਰਿਸ਼ਤੇ ਨੂੰ ਪਾਸੇ ਕੀਤਾ ਜਾ ਰਿਹਾ ਹੈ। ਸਤਿਗੁਰੂ ਨੇ ਬਾਣੀ 'ਚ ਇੱਕ ਬੜਾ ਪਿਆਰਾ ਵਚਨ ਕਿਹਾ। ਮਹਾਰਾਜ ਕਹਿੰਦੇ, ਯਾਦ ਰੱਖੀ, ਜੇ ਜ਼ਿੰਦਗੀ 'ਚ ਕਿਤੇ ਮੁਸੀਬਤ ਪੈ ਗਈ ਨਾ, ਕਿਸੇ ਘਟਨਾ ਵਿੱਚ ਫਸ ਗਿਆ, ਜਿਨ੍ਹਾਂ ਨੂੰ ਆਪਣੇ ਮੰਨਦਾ ਹੈ ਨਾ, ਜਿਨ੍ਹਾਂ ਨੂੰ ਆਪਣੇ ਕੋਲ ਲੈ ਕੇ ਬੈਠਾ ਹੈ, ਜਿਨ੍ਹਾਂ ਨੂੰ ਇਹ ਸਮਝਦਾ ਹੈ ਮੇਰੇ ਆਪਣੇ ਨੇ, ਮਹਾਰਾਜ ਕਹਿੰਦੇ, ਯਾਦ ਰੱਖੀ, ਮਾਂ ਬਾਪ ਤੋਂ ਬਿਨਾਂ ਕਿਸੇ ਵੀ ਤੇਰੇ ਨੇੜੇ, ਬੋਲੋ ਜੀ, ਨਹੀਂ ਆਉਣਾ। ਧੀਆਂ ਪੁੱਤ ਅਲੱਗ ਵੀ ਹੋ ਜਾਣ ਨਾ ਮਾਂ ਬਾਪ ਨਾਲੋਂ, ਪੁੱਤ ਕਿੰਨਾ ਵੀ ਦੁਖੀ ਕਰਦਾ ਹੋਵੇ ਮਾਂ ਨੂੰ, ਪਰ ਮਾਂ ਕਦੇ ਆਪਣੇ ਧੀਆਂ ਪੁੱਤਰਾਂ ਨੂੰ ਬਦ ਅਸੀਸ ਨਹੀਂ ਦਿੰਦੀ। ਮਾਂ ਬੁਢੇਪੇ ਵਿੱਚ ਹੋਵੇ, ਮਾਂ ਦੁੱਖਾਂ ਵਿੱਚ ਦੀ ਲੰਘ ਰਹੀ ਹੋਵੇ, ਧੀਆਂ ਪੁੱਤ ਮਾਂ ਬਾਪ ਦੀ ਬਾਤ ਪੁੱਛਣ ਤੇ ਨਾ ਪੁੱਛਣ, ਪਰ ਮਾਂ ਕਦੇ ਆਪਣੇ ਬੱਚਿਆਂ ਦਾ ਮਾੜਾ ਨਹੀਂ ਕਰਦੀ। ਤੇ ਯਾਦ ਰੱਖਿਓ ਪਿਆਰਿਓ, ਦੁਨੀਆ ਵਿੱਚ ਜੇ ਸਭ ਤੋਂ ਕੀਮਤੀ ਰਿਸ਼ਤਾ ਹੈ ਨਾ ਮਨੁੱਖ ਦਾ, ਉਹ ਹੈ ਮਾਂ ਬਾਪ ਦਾ। ਇਸ ਰਿਸ਼ਤੇ ਦਾ ਦੁਨੀਆ 'ਚ ਕਿਤੇ ਕੋਈ ਮੁੱਲ ਨਹੀਂ। ਜਿੱਥੇ ਆਪਣਿਆਂ ਨੇ ਖਲੋ ਜਾਣਾ ਹੈ ਨਾ, ਜਿੱਥੇ ਆਪਣਿਆਂ ਖੜ ਜਾਣਾ ਹੈ, ਜਿੱਥੇ ਆਪਣਿਆਂ ਨੇ ਤੁਹਾਡਾ ਦੁੱਖ ਤੇ ਸੁੱਖ ਵੰਡਾ ਲੈਣਾ ਹੈ, ਉੱਥੇ ਇਹ ਆਸ ਕਦੇ ਬਗਾਨਿਆਂ ਤੇ ਨਾ ਰੱਖਿਓ।